ਜਾਗਤ ਜੋਤ ਪ੍ਰਗਟ ਗੁਰਾਂ ਕੀ ਦੇਹ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ। ਹਰੇਕ ਗੁਰਸਿੱਖ ਨੇ ਧਰਮ ਦੀ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ, ਇਹ ਵੱਖਰੀ ਗੱਲ ਹੈ। ਅੱਜ ਧਰਮ ਸ਼ਬਦ ਨਾਲੋਂ ਲਾਹਿਆ ਜਾ ਰਿਹਾ, ਲਿਖਣ 'ਚ ਵੀ ਬੋਲਣ 'ਚ ਵੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਜੇ ਨਿਰੀ ਕਿਰਤ ਕਰਨ ਦੀ ਗੱਲ ਹੁੰਦੀ ਸਾਧ ਸੰਗਤ ਜੀ, ਤਾਂ ਕਿਰਤ ਤਾਂ ਮਲਕ ਭਾਗੋ ਵੀ ਕਰਦਾ ਸੀ। ਗੁਰੂ ਸਾਹਿਬ ਜੀ ਕਹਿਣ ਲੱਗੇ, ਤੇਰਾ ਪ੍ਰਸ਼ਾਦਾ ਸਾਡੇ ਛਕਣ ਦੇ ਲਾਇਕ ਨਹੀਂ, ਤੇਰੀ ਧਰਮ ਦੀ ਕਿਰਤ ਨਹੀਂ, ਇਹ ਗਊ ਗਰੀਬ ਦਾ ਖੂਨ ਨਿਚੋੜ ਕੇ ਇਹਦੇ ਵਿੱਚ ਪਾਇਆ ਜੀ। ਭੋਬੀਆ ਚੋਰ ਵੀ ਧਰਮ ਦੀ ਕਿਰਤ ਕਰਦਾ ਸੀ। ਸਤਿਗੁਰੂ ਜੀ ਨੇ ਹਰੇਕ ਗੁਰਸਿੱਖ ਵਾਸਤੇ ਆਗਿਆ ਕੀਤੀ ਹੈ, ਧਰਮ ਦੀ ਕਿਰਤ ਕਰਨੀ ਤੇ ਨਾਮ ਜਪਣਾ ਜੀ, ਤੇ ਵੰਡ ਕੇ ਛਕਣਾ, ਲੋੜਵੰਦ ਦੀ ਸਹਾਇਤਾ ਕਰਨੀ। ਸਤਿਗੁਰੂ ਜੀ ਦੀ ਆਗਿਆ ਹੈ ਹਰੇਕ ਗੁਰਸਿੱਖ ਵਾਸਤੇ। ਸਤਿਗੁਰੂ ਜੀ ਬਚਨ ਕਰਦੇ ਹਨ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ, ਜਿਸਨੂੰ ਦਇਆਲ ਹੋਵੇ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਖਾਲਸੇ ਪੰਥ ਦੇ ਜੋ ਪੁਰਾਤਨ ਕਲਗੀਧਰ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਲਿਖੇ ਗਏ ਹਨ, ਪੰਜ ਰਹਿਤਨਾਮੇ ਹਨ। ਭਾਈ ਦੈਸਾ ਸਿੰਘ ਜੀ, ਭਾਈ ਚੌਪਾ ਸਿੰਘ ਜੀ, ਭਾਈ ਪ੍ਰਹਲਾਦਾ ਸਿੰਘ ਜੀ, ਭਾਈ ਨੰਦ ਲਾਲ ਸਿੰਘ ਜੀ। ਸਾਧ ਸੰਗਤ ਜੀ, ਰਹਿਤਨਾਮਾ ਜੋ ਖਾਲਸੇ ਦੇ ਨਿਯਮ ਉਪਨਿਯਮ ਹਨ, ਸੰਵਿਧਾਨ ਹੈ ਖਾਲਸੇ ਪੰਥ ਦਾ, ਹਰੇਕ ਗੁਰਸਿੱਖ ਵਾਸਤੇ ਸਤਿਗੁਰੂ ਜੀ ਨੇ ਆਗਿਆ ਕੀਤੀ ਹੈ। ਸਤਿਗੁਰੂ ਜੀ ਉਹ ਬਚਨ ਕਰਦੇ ਰਹੇ, ਹਜ਼ੂਰੀ ਸਿੱਖ ਆਪਣੇ ਸ਼ਬਦਾਂ ਵਿੱਚ ਲਿਖਦੇ ਰਹੇ। ਉਹਨਾਂ ਰਹਿਤਨਾਮਿਆਂ ਵਿੱਚ ਲਿਖਿਆ ਕੀ ਹੈ ਸਾਡੇ ਵਾਸਤੇ? ਸਤਿਗੁਰੂ ਬਚਨ ਕਰਦੇ ਹਨ ਹਰੇਕ ਗੁਰਸਿੱਖ ਵਾਸਤੇ, ਗੁਰਸਿੱਖ ਰਹਿਤ ਸੁਣੋ ਮੇਰੇ ਮੀਤ, ਪ੍ਰਭਾਤੇ ਕਰ ਉਠ ਹਿਤ ਚੀਤ, ਵਾਹਿਗੁਰੂ ਗੁਰ ਮੰਤਰ ਸੋ ਜਾਪ, ਕਰ ਇਸ਼ਨਾਨ ਪੜ੍ਹੇ ਜਪ ਜਾਪ, ਸੰਧਿਆ ਸਮੇਂ ਸੁਣੇ ਰਹਿਰਾਸ, ਕੀਰਤਨ ਕਥਾ ਸੁਣੇ ਹਰ ਜਾਸ, ਇਸ ਮੈਂ ਨੇਮ ਜੋ ਏਕ ਕਰਾਏ, ਸੋ ਸਿੱਖ ਅਮਰਪੁਰੀ ਮੈਂ ਜਾਏ। ਸਤਿਗੁਰੂ ਜੀ ਦੇ ਚਰਨਾਂ ਵਿੱਚ ਬੈਠੇ ਹਨ, ਜਿੱਥੇ ਸਤਿਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਸੀਸ ਦਾ ਸੰਸਕਾਰ ਹੋਇਆ। ਰੰਗਰੇਟੇ ਗੁਰੂ ਕੇ ਬੇਟੇ ਭਾਈ ਸਾਹਿਬ ਭਾਈ ਜੈਤਾ ਸਿੰਘ ਜੀ, ਭਾਈ ਜੀਵਨ ਸਿੰਘ ਜੀ ਨੇ ਇਹ ਮਹਾਨ ਸੇਵਾ ਨਿਭਾਈ। ਸਾਧ ਸੰਗਤ ਜੀ, ਇੱਥੇ ਬੈਠ ਕੇ ਪ੍ਰਣ ਕਰੀਏ, ਜਿਹੜੇ ਗੁਰਸਿੱਖਾਂ ਨੇ ਅੰਮ੍ਰਿਤਪਾਨ ਨਹੀਂ ਕੀਤਾ, ਹਰ ਰੋਜ਼ ਤਖਤ ਸ੍ਰੀ ਕੇਸਗੜ੍ਹ ਸਾਹਿਬ ਅੰਮ੍ਰਿਤ ਪ੍ਰਚਾਰ, ਅੰਮ੍ਰਿਤ ਦਾ ਬਾਟਾ ਤਿਆਰ ਹੋਣਾ, ਅੰਮ੍ਰਿਤਧਾਰੀ ਹੋਵੋ।
ਜਿਹੜੇ ਅੰਮ੍ਰਿਤਧਾਰੀ ਹੋ ਕੇ ਨਿਤਨੇਮ ਨਹੀਂ ਕਰਦੇ, ਨਿਜਮ ਕਰੀਏ ਪਾਤਸ਼ਾਹ ਜਿਹੜਾ ਸਮਾਂ ਲੰਘ ਗਿਆ ਉਹ ਤਾਂ ਲੰਘ ਗਿਆ, ਹੁਣ ਅੱਜ ਤੋਂ ਬਾਅਦ ਅਸੀਂ ਨਿਤਨੇਮ ਕਰਿਆ ਕਰਾਂਗੇ। ਤੇ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਕੀ ਕਹਿੰਦੇ ਹਨ? ਕਰਨੋ ਹੋਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ, ਨਾਨਕ ਸਮਿਓ ਰਮ ਗਇਓ। ਕਹਿੰਦੇ ਸਮਾਂ ਲੰਘ ਗਿਆ, ਹੁਣ ਕਿਉਂ ਰੋਵਤ ਅੰਧ? ਕਹਿੰਦੇ ਹੁਣ ਕਾਹਦਾ ਪਛਤਾਉਣਾ ਜੀ? ਸਮਾਂ ਰਹਿੰਦਿਆਂ ਰਹਿੰਦਿਆਂ ਗੁਰੂ ਕੀ ਬਾਣੀ ਦਾ ਨਿਤਨੇਮ ਕਰਨਾ, ਸਿਮਰਨ ਕਰਨਾ, ਸੇਵਾ ਕਰਨੀ ਤੇ ਧਰਮ ਦੀ ਕਿਰਤ ਕਰਨੀ। ਇਹਦੇ ਵਿੱਚ ਹੀ ਸਤਿਗੁਰੂ ਜੀ ਨੇ ਸਾਰੀਆਂ ਬਖਸ਼ਿਸ਼ਾਂ ਸਾਨੂੰ ਕੀਤੀਆਂ ਹਨ। ਸਾਧ ਸੰਗਤ ਜੀ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿੰਘ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਸਿੰਘ ਸਾਹਿਬ, Shiromani Gurdwara Parbandhak Committee ਦੇ ਪ੍ਰਧਾਨ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਸਮੁੱਚੇ ਬਹੁਤ ਸੁੰਦਰ ਵਧੀਆ ਪ੍ਰਬੰਧ ਕਰਕੇ ਕਿੱਥੋਂ ਕਿੱਥੋਂ ਲੈ ਕੇ, ਧੋਗੜੀ ਸਾਹਿਬ ਤੋਂ ਲੈ ਕੇ ਮਹਾਨਗਰ ਕੀਰਤਨ ਲੈ ਕੇ ਆਉਣਾ, ਤਿੰਨ ਮਹੀਨੇ ਤਕਰੀਬਨ ਹੋ ਚੱਲੇ, ਇਹ ਸੌਖੀ ਗੱਲ ਨਹੀਂ। ਤੁਸੀਂ ਸੰਗਤਾਂ ਦੇ ਸਹਿਯੋਗ ਦੇ ਕੇ, ਪਿਆਰ ਦੇ ਕੇ ਇਹ ਖੁਸ਼ੀਆਂ ਗੁਰੂ ਸਾਹਿਬ ਜੀ ਦੀਆਂ ਪ੍ਰਾਪਤ ਕੀਤੀਆਂ ਹਨ। ਹੁਣ ਅੱਜ ਤੋਂ ਲੈ ਕੇ ਉਨੱਤੀ ਤਰੀਕ ਤੱਕ ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਦਰਸ਼ਨ ਦੇਣੇ, ਹਾਜ਼ਰੀਆਂ ਭਰਨੀਆਂ ਤੇ ਇਸ ਅਸਥਾਨ ਤੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੋੜ ਅਨੁਸਾਰ ਗੱਲ ਕਰਨੀ, ਵਾਧੂ ਨਹੀਂ ਬੋਲਣਾ, ਨਿੰਦਿਆ ਚੁਗਲੀ ਨਹੀਂ ਕਰਨੀ, ਕੋਈ ਪੁੱਠਾ ਕੰਮ ਨਹੀਂ ਕਰਨਾ, ਮੂਲ ਮੰਤਰ ਤੇ ਵਾਹਿਗੁਰੂ ਗੁਰ ਮੰਤਰ ਦਾ ਜਾਪ ਕਰਨਾ। ਸੋ ਇਹਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।